ਨਮਸਕਾਰ ਦੋਸਤੋ, ਮੈਂ ਹਾਂ ਸੁਰਿੰਦਰ ਔਰ ਤੁਸੀਂ ਦੇਖਦੇ ਪਏ ਹੋ Yuvraj Bharat news. ਅੱਜ ਸਭ ਤੋਂ ਪਹਿਲਾਂ ਤਾਂ Yuvraj Bharat news ਦੀ ਤਰਫ ਤੋਂ ਮੇਰੇ ਵੱਲੋਂ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਮੈਂ ਆਪਣੇ ਪਾਸੋਂ ਇਹ ਆਪਣੇ ਭਗਵਾਨ ਦੇ ਅੱਗੇ ਇਹੀ ਪ੍ਰਾਰਥਨਾ ਕਰਦਾ ਕਿ ਸਾਰੇ ਹੀ ਇਲਾਕਾ ਨਿਵਾਸੀਆਂ ਲਈ ਔਰ ਸਾਡੇ ਦੇਸ਼ ਲਈ ਇਹ ਜਿਹੜੀ ਦੀਵਾਲੀ ਹੈ ਉਹ ਸੁੱਖ ਭਰੀ ਹੋਵੇ, ਸਾਰਿਆਂ ਲਈ ਮੁਬਾਰਕ ਭਰੀ ਹੋਵੇ ਔਰ ਸਾਡੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਇਸ ਦੇ ਨਾਲ ਹੀ ਅੱਜ ਮੈਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਣ ਜਾ ਰਿਹਾ ਪਿੰਡ ਘਰੋਟਾ ਦੀ ਬਾਜ਼ਾਰ ਦੀਆਂ, ਜਿੱਥੇ ਕਿ ਰੌਣਕਾਂ ਸਜੀਆਂ ਹੋਈਆਂ ਨੇ। ਇਸ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਆਪਾਂ ਦਿਖਾ ਰਹੇ ਹਾਂ Yuvraj Bharat news। ਲਓ ਜੀ, ਇਹ ਦੇਖੋ ਘਰੋਟਾ ਬਾਜ਼ਾਰ ਦੀਆਂ ਦੀਵਾਲੀ ਦੇ ਉੱਤੇ ਰੌਣਕਾਂ ਔਰ ਬਾਜ਼ਾਰ ਪੂਰੀ ਤਰ੍ਹਾਂ ਸਜ ਗਏ ਨੇ ਔਰ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ Yuvraj Bharat news ਦੇ ਉੱਤੇ ਕਿ ਘਰੋਟਾ ਬਾਜ਼ਾਰ ਹੈ ਜਿਹੜਾ ਪੂਰੀ ਤਰ੍ਹਾਂ ਸਜ ਚੁੱਕਿਆ। ਮਠਾਈਆਂ ਦੀਆਂ ਦੁਕਾਨਾਂ ਵੀ ਜਿਹੜੀਆਂ ਸਜ ਚੁੱਕੀਆਂ ਔਰ ਗ੍ਰਾਹਕਾਂ ਦਾ ਇੰਤਜ਼ਾਰ ਕਰਦੀਆਂ ਪਈਆਂ, ਗ੍ਰਾਹਕ ਵੀ ਆ ਰਹੇ ਨੇ। ਤੇ ਦੇਖੋ ਘਰੋਟਾ ਬਾਜ਼ਾਰ ਦੀਆਂ ਰੌਣਕਾਂ ਤੇ ਕਿਸ ਤਰ੍ਹਾਂ ਨਾਲ ਪਟਾਕੇ ਵੀ ਲੱਗੇ ਹੋਏ ਆ ਔਰ ਇਸ ਵੇਲੇ ਇਲਾਕਾ ਨਿਵਾਸੀਆਂ ਦੇ ਅੱਗੇ ਸਾਡੇ YGTV ਦੇ ਮਾਧਿਅਮ ਦੇ ਰਾਹੀਂ ਆਪਣੇ ਗ੍ਰਾਹਕਾਂ ਨੂੰ ਜਿਹੜੀ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਵੇਲੇ ਘਰੋਟਾ ਬਾਜ਼ਾਰ ਤੇ ਆ ਕੇ ਤੇ ਤੁਸੀਂ ਇੱਥੋਂ ਦੀਆਂ ਰੌਣਕਾਂ ਵਧਾਓ ਤੇ ਇੱਥੋਂ ਦੇ ਜਿਹੜੇ ਪਟਾਕੇ, ਮਠਾਈਆਂ ਤੇ ਲੜੀਆਂ ਜਿਹੜੀਆਂ ਲਿਜਾਓ ਤੇ ਔਰ ਘਰਾਂ ਨੂੰ ਸਜਾਓ। ਲੜੀਆਂ ਸਜ ਚੁੱਕੀਆਂ ਔਰ ਗ੍ਰਾਹਕ ਹੈ ਜਿਹੜੇ ਇਸ ਵੇਲੇ ਆਂਦੇ ਪਏ ਆ। ਅੱਜ ਦੇਖੋ ਤੁਸੀਂ ਘਰੋਟਾ ਬਾਜ਼ਾਰ ਦੀਆਂ ਰੌਣਕਾਂ ਔਰ ਲੜੀਆਂ ਜਿਹੜੀਆਂ ਕਿਸ ਤਰ੍ਹਾਂ ਨਾਲ ਜਗਮਗਾ ਰਹੇ ਆ। ਇਹ ਲਾਈਟਾਂ ਦਾ ਤਿਉਹਾਰ ਹੈ ਜਿਹੜਾ। ਦੁਕਾਨਾਂ ਸਜ ਚੁੱਕੀਆਂ, ਗ੍ਰਾਹਕਾਂ ਦਾ ਇੰਤਜ਼ਾਰ ਕਰਦੇ ਪਏ ਆ। ਇਹ ਹੈ ਘਰੋਟਾ ਬਾਜ਼ਾਰ। ਇੱਥੇ ਪੂਰੀ ਤਰ੍ਹਾਂ ਦੀਵਾਲੀ ਦੀਆਂ ਰੌਣਕਾਂ ਜਿਹੜੀਆਂ ਸਜੀਆਂ ਹੋਈਆਂ, ਲੇਕਿਨ ਗ੍ਰਾਹਕਾਂ ਦਾ ਇੰਤਜ਼ਾਰ ਕਰਦੇ ਪਏ ਆ ਔਰ ਇਲਾਕਾ ਨਿਵਾਸੀਆਂ ਦੇ ਅੱਗੇ ਵੀ ਇਹ ਅਪੀਲ ਕੀਤੀ ਜਾਂਦੀ ਹੈ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਰੌਣਕਾਂ ਤਾਂ ਹੀ ਬਣਨਗੀਆਂ ਜੇਕਰ ਤੁਸੀਂ ਘਰਾਂ ਤੋਂ ਨਿਕਲੋਗੇ, ਇੱਥੇ ਖਰੀਦਦਾਰੀ ਕਰੋਗੇ। ਔਰ ਦੇਖੋ ਤੁਸੀਂ ਕਿਸ ਤਰ੍ਹਾਂ ਨਾਲ ਦੁਕਾਨਾਂ ਸਜੀਆਂ ਹੋਈਆਂ। ਇਹ ਘਰੋਟਾ ਬਾਜ਼ਾਰ ਮੇਨ ਬਾਜ਼ਾਰ ਹੈ ਜਿਹੜਾ ਸਜ ਚੁੱਕਿਆ। ਦੀਵਾਲੀ ਦੀਆਂ ਰੌਣਕਾਂ ਜਿਹੜੀਆਂ ਇਹ ਦੇਖ ਕੇ ਹੀ ਗਹਿਮਾ ਗਹਿਮੀ ਬਣਦੀ ਹੈ ਔਰ ਮਜ਼ਾ ਤਾਂ ਹੈ ਕਿ ਗ੍ਰਾਹਕ ਵੀ ਨਿਕਲਣ ਔਰ ਇੱਥੇ ਆ ਕੇ ਖਰੀਦਦਾਰੀ ਕਰਨ ਔਰ ਦੀਵਾਲੀ ਦੀਆਂ ਜਿਹੜੀਆਂ ਰੌਣਕਾਂ ਹੋਰ ਚਾਰ ਚੰਦ ਲੱਗਣਗੇ ਇਹਨੂੰ। ਇਧਰ ਕਾਕੇ ਭਾ ਨੇ ਵੀ ਆਪਣੀ ਦੁਕਾਨ ਲਾਈ ਦੀ ਹੈ, ਲੜੀਆਂ ਖੂਬ ਵਿਕ ਰਹੀਆਂ ਔਰ ਤੇ ਗ੍ਰਾਹਕਾਂ ਦੇ ਅੱਗੇ ਵੀ ਅਪੀਲ ਹੈ ਕਿ ਇੱਥੇ ਆ ਕੇ ਖੂਬ ਰੌਣਕਾਂ ਵਧਾਓ ਤੇ ਦੀਵਾਲੀ ਦੀਆਂ ਰੌਣਕਾਂ ਤਾਂ ਹੀ ਲੱਗਣਗੀਆਂ ਜੇਕਰ ਗ੍ਰਾਹਕ ਵੀ ਘਰੋਂ ਨਿਕਲ ਕੇ ਇੱਥੇ ਖਰੀਦਦਾਰੀ ਕਰਨਗੇ। ਔਰ ਕਿਸ ਤਰ੍ਹਾਂ ਨਾਲ ਭਾਂਡਿਆਂ ਦੀਆਂ ਦੁਕਾਨਾਂ ਵੀ ਸਜੀਆਂ ਹੋਈਆਂ, ਦੇਖੋ ਤੁਸੀਂ। ਇਹ ਬਾਈ ਆਪਣੇ Yuvraj Bharat news ਦੇ ਉੱਤੇ ਲਾਈਵ ਤਸਵੀਰਾਂ ਦੀਵਾਲੀ ਦੀਆਂ ਰੌਣਕਾਂ ਦੀਆਂ ਘਰੋਟਾ ਬਾਜ਼ਾਰ ਦੀਆਂ। ਮਿਠਾਈਆਂ ਦੀਆਂ ਦੁਕਾਨਾਂ ਵਿਜਾ ਭਾ ਜਿਹੜਾ ਉਹ ਵੀ ਇੰਤਜ਼ਾਰ ਕਰਦਾ ਪਿਆ। ਮਠਾਈਆਂ ਲਗਾਈ ਦੀਆਂ ਨੇ, ਰੰਗ ਬਰੰਗੀਆਂ ਮਠਾਈਆਂ।
ਮਾਰਾ ਆਪਣਾ ਇਹ ਸਮਾਨ ਸਾਰਾ ਆਪਣਾ ਹੀ ਚੱਲਣਾ ਜੀ ਮਾਰਾ, ਪਟਾਕੇ ਵੀ ਲਾਏ ਰਹੇ, ਸਭ ਕੁਝ ਲਾਇਆ। ਮੱਠਾ ਲਾਡੀ ਬੜਾ ਤੰਗ ਕਰਦਾ ਜੀ ਅੱਡੇ ਤੇ।
ਹਾਂਜੀ ਜਨਾਬ, ਦੀਵਾਲੀ ਦੀਆਂ ਰੌਣਕਾਂ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਪਏ ਹੋ ਤੁਸੀਂ?
ਦੀਵਾਲੀ ਦੀਆਂ ਰੌਣਕਾਂ ਜੀ, ਦੇਖੋ ਬਾਜ਼ਾਰ 'ਚ ਖਚਾ ਖੱਚ ਭਰਿਆ ਪਿਆ ਸਾਡਾ ਤੇ ਮਠਿਆਈ ਦੀ ਦੁਕਾਨਾਂ ਤੇ ਰੌਣਕ ਲੱਗੀ ਆ ਤੇ ਵਧੀਆ ਤਿਉਹਾਰ ਮਨਾਏ ਜਾ ਰਹੇ ਨੇ ਤੇ ਮਹਾਰਾਜ ਕਰੇ ਸਾਰਿਆਂ ਨਾਲ ਵਧੀਆ ਵਧੀਆ ਦੀਵਾਲੀ ਦਾ ਦਿਨ ਲੰਘੇ ਜੀ।
ਇਹ ਹੀ ਰੌਣਕਾਂ ਬਣਦੀਆਂ ਨੇ ਦੀਵਾਲੀ ਦੀਆਂ। ਦੇਖੋ ਤੁਸੀਂ ਕਿਸ ਤਰ੍ਹਾਂ ਨਾਲ ਬਾਜ਼ਾਰ ਸਜ ਚੁੱਕਿਆ ਹੈ, ਲੜੀਆਂ ਚੱਲ ਰਹੀਆਂ, ਲਾਈਟਾਂ ਦਾ ਤਿਉਹਾਰ ਦੀਵਾਲੀ ਹੈ ਜਿਹੜਾ ਦੀਵਾਲੀ ਉਹ ਮਨਾਇਆ ਜਾ ਰਿਹਾ ਹੈ ਔਰ ਲੋਕੀ ਕਿਸ ਤਰ੍ਹਾਂ ਨਾਲ ਇਸ ਬਾਜ਼ਾਰ ਦੀਆਂ ਰੌਣਕਾਂ ਦੇ ਵਿੱਚ ਆਪਣੇ ਆਪ ਨੂੰ ਸ਼ਮੂਲੀਅਤ ਕਰਕੇ, ਇਸ ਬਾਜ਼ਾਰ ਦੇ ਵਿੱਚ ਸ਼ਮੂਲੀਅਤ ਕਰਕੇ ਇਸ ਬਾਜ਼ਾਰ ਦੀਆਂ ਰੌਣਕਾਂ ਨੂੰ ਵਧਾ ਰਹੇ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ ਔਰ ਤੁਸੀਂ ਇਸ ਵੇਲੇ ਦੀਵਾਲੀ ਦੇ ਮੌਕੇ ਤੇ ਕਿਸ ਤਰ੍ਹਾਂ ਦੇ ਨਾਲ ਫੀਲ ਕਰਦੇ ਪਏ ਹੋ?
ਬਹੁਤ ਵਧੀਆ ਫੀਲ ਕਰਦੇ ਪਏ ਆ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਵਿੱਕੀ ਕੁਮਾਰ।
ਔਰ ਇਸ ਵੇਲੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਇਹਦੇ ਬਾਜ਼ਾਰ ਦੀਆਂ ਰੌਣਕਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੇ ਆਪਣੇ ਗਾਹਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਵੀ ਅਪੀਲ ਕਰਨਾ ਚਾਹੁੰਦਾ, ਤੁਸੀਂ ਆਰਾਮ ਨਾਲ ਆਪਣੇ ਘਰੋਂ ਆਓ, ਮਾਰਕੀਟ ਦੇ ਵਿੱਚ ਪਟਾਕੇ ਲੱਗੇ ਹੋਏ ਆ, ਆ ਕੇ ਤੁਸੀਂ ਖਰੀਦੋ। Welcome ਆ ਤੁਹਾਨੂੰ ਸਾਰਿਆਂ ਨੂੰ। ਪੂਰੇ ਬਾਜ਼ਾਰ 'ਚ ਰੌਣਕਾਂ ਲੱਗੀਆਂ ਪਈਆਂ, ਤੁਸੀਂ ਜਦੋਂ ਤੱਕ ਮਰਜ਼ੀ ਨਜ਼ਰ ਮਾਰੋ, ਪੂਰੇ ਰੌਣਕਾਂ ਲੱਗੀਆਂ ਹੋਈਆਂ।
ਇੱਧਰ ਦੇਖੋ, ਸਾਰੇ ਬਾਜ਼ਾਰ ਦੇ ਵਿੱਚ ਰੌਣਕਾਂ ਭਰੀਆਂ ਰੌਣਕਾਂ। ਇਹ ਦੇਖੋ ਬਾਜ਼ਾਰ ਦੀ ਰੌਣਕ, ਚਿੱਟਾ ਨਾਈ। ਇਹ ਦੇਖੋ ਆਪਣੇ ਇਸ ਬਾਜ਼ਾਰ ਦੇ ਵਿੱਚ ਆ ਕੇ ਇਸਨੇ ਇਸ ਵੇਲੇ ਦੇਖੋ ਆਇਆ ਤੇ ਕਿਸ ਤਰ੍ਹਾਂ ਨਾਲ ਗਹਿਮਾ ਗਹਿਮੀ ਹੋ ਗਈ ਹੈ ਪੂਰੇ ਬਾਜ਼ਾਰ ਦੇ ਵਿੱਚ। ਇਹ ਕਈ ਬੰਦਿਆਂ ਦਾ ਸਤਾਰਾ ਹੀ ਇਸ ਤਰ੍ਹਾਂ ਦਾ ਹੁੰਦਾ ਕਿ ਜਿੱਧਰ ਨੂੰ ਜਾਂਦੇ ਉਧਰ ਰੌਣਕਾਂ ਲੈ ਜਾਂਦੇ ਆ। ਇਹਨੂੰ ਇਹ ਹੈ ਜੀ ਘਰੋਟੇ ਦਾ ਮਸ਼ਹੂਰ ਚਿੱਟਾ ਨਾਈ। ਇੱਥੇ ਆਓ ਤੁਸੀਂ, ਜਿਸ ਵੇਲੇ ਮਰਜ਼ੀ ਇਹਨਾਂ ਕੋਲ ਆਓ ਤੇ ਇਹਨਾਂ ਦੀ ਸਰਵਿਸ ਹੈ ਜਿਹੜੀ ਉਹ ਤੁਹਾਨੂੰ 24 ਘੰਟੇ ਮਿਲੇਗੀ।
24 ਘੰਟੇ ਸਰ। ਅਮੇ ਜੀ।
ਔਰ ਤੁਸੀਂ ਕਿਸ ਤਰ੍ਹਾਂ ਨਾਲ ਫੀਲ ਕਰਦੇ ਪਏ ਹੋ ਇਸ ਵੇਲੇ ਦੀਵਾਲੀ ਦੇ ਵਿੱਚ ਰੌਣਕਾਂ ਲੱਗੀਆਂ ਬਾਜ਼ਾਰ ਦੇ ਵਿੱਚ?
ਬੜੀ ਰੌਣਕ ਹੈ ਜੀ, ਬਹੁਤ ਰੌਣਕ ਹੈ, ਬਹੁਤ ਰੌਣਕ ਹੈ। ਆਪਾਂ ਪਟਾਕੇ ਖਰੀਦ ਰਹੇ ਹਾਂ ਜੀ।